ਵਿਜੀਲੈਂਸ ਦਾ ਪੁਲਿਸ ਮੁਲਾਜ਼ਮਾਂ ਤੇ ਬਹੁਤ ਵੱਡਾ ਐਕਸ਼ਨ। 20,000 ਰਿਸ਼ਵਤ ਲੈਂਦੇ ਪੁਲਿਸ ਮੁਲਾਜ਼ਮ ਕਾਬੂ। ਏਐਸਆਈ ਸਮੇਤ ਦੋ ਹਵਲਦਾਰਾਂ ਨੂੰ ਵਿਜੀਲੈਂਸ ਨੇ ਕੀਤਾ ਕਾਬੂ। ਬਠਿੰਡਾ ਦੇ ਥਾਣਾ ਤਲਵੰਡੀ ਸਾਬੋ 'ਚ ਪਿਛਲੇ ਦਿਨੀ ਨਜਾਇਜ਼ ਸ਼ਰਾਬ ਅਤੇ ਭੁੱਕੀ ਦੇ ਮਾਮਲੇ 'ਚ ਇੱਕ ਵਿਅਕਤੀ ਤੇ ਮਾਮਲਾ ਦਰਜ ਕੀਤਾ ਗਿਆ ਸੀ, ਜਿਸ ਤੋਂ ਬਾਅਦ ਮੁਲਜ਼ਮ ਨੂੰ ਪੁਲਿਸ ਨੇ ਰਿਮਾਂਡ ਤੋਂ ਬਾਅਦ ਜੇਲ੍ਹ ਭੇਜ ਦਿੱਤਾ ਸੀ, ਜਿਸ ਤੋਂ ਬਾਅਦ ਉਕਤ ਵਿਅਕਤੀ ਕੋਲੋਂ ਕੁਝ ਪੁਲਿਸ ਮੁਲਾਜ਼ਮਾਂ ਵੱਲੋਂ 45,000 ਰੁਪਏ ਰਿਸ਼ਵਤ ਦੀ ਮੰਗ ਕੀਤੀ ਗਈ, ਜਦਕਿ 40,000 ਰੁਪਏ ਦੇ ਵਿੱਚ ਡੀਲ ਹੋ ਗਈ ਅਤੇ ਅੱਜ 20,000 ਰੁਪਏ ਰਿਸ਼ਵਤ ਜੋ ਅੱਜ ਹਵਲਦਾਰਾਂ ਦੇ ਵੱਲੋਂ ਲਈ ਗਈ ਸੀ, ਉਸ ਨੂੰ ਵਿਜੀਲੈਂਸ ਵੱਲੋਂ ਏਐਸਆਈ ਜਸਕਰਨ ਸਿੰਘ ਦੇ ਕੁਆਟਰ ਵਿੱਚੋਂ ਬਰਾਮਦ ਕੀਤਾ ਗਿਆ। ਉਸ ਦੇ ਨਾਲ ਹੀ 5 ਲੀਟਰ ਨਜਾਇਜ਼ ਸ਼ਰਾਬ ਵੀ ਬਰਾਮਦ ਕੀਤੀ ਗਈ। ਵਿਜੀਲੈਂਸ ਬਿਊਰੋ ਨੇ ਦੋ ਹਵਲਦਾਰਾਂ ਸਮੇਤ ਏਐਸਆਈ ਖਿਲਾਫ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਕੀ ਕੁਝ ਕਹਿਣਾ ਇਸ ਮੌਕੇ ਤੇ ਡੀਐਸਪੀ ਵਿਜੀਲੈਂਸ ਦਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਇੱਥੇ 173 ਨੰਬਰ ਮੁਕੱਦਮਾ ਦਰਜ ਹੋਇਆ ਸੀਗਾ। ਉਹਦੇ 'ਚ ਐਨਡੀਪੀਐਸ ਐਕਟ ਦਾ ਮਾਮਲਾ ਸੀਗਾ ਤੇ ਨਾਲ ਇਹਦੇ 'ਚ ਡਰੱਗਸ ਸੀਗਾ, ਆਪਣੇ ਐਕਸਾਈਜ਼ ਐਕਟ ਦਾ। ਇਹਨਾਂ ਦੇ ਫਾਦਰ ਤੇ ਪਰਚਾ ਦਰਜ ਹੋਇਆ ਕਰਨਵੀਰ ਦੇ। ਉਹਦੀ ਹੈਲਪ ਕਰਨ ਵਾਸਤੇ ਇਹਨਾਂ ਨੇ ਰਿਸ਼ਵਤ ਦੀ ਡਿਮਾਂਡ ਕੀਤੀ ਸੀ। ਪਹਿਲਾਂ 45,000 ਤੇ ਕੀਤੀ ਸੀ, ਫਿਰ ਬਾਅਦ ਦੇ ਵਿੱਚ 40 ਤੇ ਆ ਗਏ। ਬਾਅਦ ਦੇ ਵਿੱਚ ਉਹਨਾਂ ਨੇ ਕਹਿੰਦਾ 20,000 ਰੁਪਇਆ ਦੇ ਦਿਆਂਗੇ। ਤਾਂ ਇਹ ਕੁਲਵੀਰ ਸਿੰਘ ਨੂੰ ਅਸੀਂ ਰੈੱਡ ਹੈਂਡਡ ਫੜਿਆ ਇੱਥੇ। ਹਾਂ, ਜਦੋਂ 20,000 ਰੁਪਇਆ ਇਹਨੇ ਲਿਆ ਸੀ ਤੇ ਕੁਆਟਰ 'ਚ ਰੱਖਤਾ ਸੀ। ਉਸ ਤੋਂ ਬਾਅਦ ਉਹ ਕੁਆਟਰ 'ਚੋਂ ਬਰਾਮਦ ਹੋਇਆ। ਜਿਹੜਾ ਕੁਆਟਰ ਜਸਕੌਰ ਸਿੰਘ ਏਐਸਆਈ ਦਾ, ਉਥੇ ਜਦੋਂ ਅਸੀਂ ਸਰਚ ਕੀਤੀ, ਉੱਥੋਂ 5.5 ਲੀਟਰ ਜਿਹੜੀ ਸ਼ਰਾਬ ਵੀ ਮਿਲੀ ਹੈ ਨਜਾਇਜ਼, ਉਹ ਵੀ ਅਸੀਂ ਇੱਥੋਂ ਕਬਜ਼ੇ 'ਚ ਲਈ ਹੈਗੀ। ਇਹਨਾਂ ਦੀ ਆਪਸ ਦੇ ਵਿੱਚ ਤਿੰਨਾਂ ਦੀ ਕਾਲਿੰਗ ਹੁੰਦੀ ਰਹੀ ਹੈ ਉਹਦੇ ਨਾਲ, ਤੇ ਉਸ ਕਾਲਿੰਗ ਦੇ ਆਧਾਰ ਤੇ ਇਹਨਾਂ ਦੋਨਾਂ ਨੂੰ ਅਸੀਂ ਇਹਨਾਂ ਦੇ ਖਿਲਾਫ ਜਿਹੜੀ ਐਫਆਈਆਰ ਰਜਿਸਟਰਡ ਕੀਤੀ ਹੈ ਤਿੰਨਾਂ ਦੀ। ਤੇ ਇਹਦੇ 'ਚ ਪਹਿਲਾਂ ਕੁਲਵੀਰ ਦੇ ਖਿਲਾਫ ਆ, ਬਾਕੀਆਂ ਨੂੰ ਅਸੀਂ ਨਾਮਜ਼ਦ ਕੀਤਾ ਇਹਦੇ 'ਚ ਦੋ ਜਣਿਆਂ ਨੂੰ।
ਉੱਥੇ ਹੀ ਜੇਲ੍ਹ 'ਚ ਬੰਦ ਮੁਲਜ਼ਮ ਦੇ ਪੁੱਤਰ ਨੇ ਕਿਹਾ ਕਿ ਜਿਵੇਂ ਉਹਨਾਂ ਨੇ ਉਮੀਦ ਲਗਾਈ ਸੀ, ਉਸੇ ਤਰੀਕੇ ਦੇ ਨਾਲ ਵਿਜੀਲੈਂਸ ਨੇ ਬਣਦੀ ਕਾਰਵਾਈ ਕੀਤੀ ਹੈ। ਕੀ ਕੁਝ ਕਹਿਣਾ ਇਸ ਮੌਕੇ ਤੇ ਪੀੜਤ ਦਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਇਹ ਤਾਂ ਜੀ ਦੇਖੋ ਜੀ, ਹਾਲੇ ਤੱਕ ਤਾਂ ਦੇਖੋ ਵੀ ਸੀਕ੍ਰੇਟ ਹੀ ਹੈ ਇਹ, ਹਾਲੇ ਤਾਂ ਅਸੀਂ ਦੱਸਦੇ ਨਹੀਂ ਕੋਈ ਇੰਨਾ। ਤੇ ਬਾਕੀ ਜਿੰਨੀ ਅਸੀਂ ਉਮੀਦ ਲਾਈ ਸੀ ਵਿਜੀਲੈਂਸ ਟੀਮ ਤੋਂ, ਜਿੰਨੀ ਲਾਈ ਸੀ ਬਠਿੰਡਾ ਵਿਜੀਲੈਂਸ ਟੀਮ ਤੋਂ, ਉਨੀ ਉਹ ਖਰੇ ਉਤਰੇ ਨੇ। ਕੋਈ ਉਹਨਾਂ ਨੇ ਕੋਈ ਭੇਦਭਾਵ ਨਹੀਂ ਉਹ ਕਰਿਆ, ਕੋਈ ਉਹ ਨਹੀਂ ਕਰਿਆ, ਸਹੀ ਕਰਿਆ ਉਹਨਾਂ ਨੇ।
ਨਹੀਂ, ਸਹੀ ਕਾਰਵਾਈ ਨਹੀਂ ਕੀਤੀ?
ਸਹੀ ਕਰੀ ਹੈ ਕਾਰਵਾਈ।
ਅੱਛਾ, ਸਹੀ ਕਾਰਵਾਈ ਕੀਤੀ। ਮੈਂ ਰਿਸ਼ਵਤ ਮੰਗੀ ਤੁਹਾਡੇ ਤੋਂ, ਕੀ ਗੱਲ ਸੀ ਮੁੰਡੇ ਦਾ?
ਰਿਸ਼ਵਤ ਦਾ ਕੇਸ ਹੀ ਸੀਗਾ ਜੀ। ਰਿਸ਼ਵਤ ਮੰਗੀ ਗਈ ਸੀ ਤੇ ਜਿਹੜੀ ਗਾਂਹ ਗੱਲ ਆ, ਉਹ ਵੀ ਅਸੀਂ ਨਹੀਂ ਦੱਸਦੇ ਵੀ ਉਹ ਥੋੜੀ ਵੀ ਜਦੋਂ ਕੋਈ ਉਹ ਕੇਸ ਗਾਂਹ ਵਧਿਆ, ਉਹ ਆਈ ਜਾਊਗੀ ਸਾਹਮਣੇ।
ਬਠਿੰਡਾ ਤੋਂ jagbani ਟੀਵੀ ਲਈ ਖਾਸ ਰਿਪੋਰਟ।